ਬਾਈ ਜੀ, ਸਭ ਤੋਂ ਪਹਿਲਾਂ ਬੇਨਤੀ ਆ ਵੀ ਅੰਨੇ ਭਗਤ ਇਸ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਹਿਰਦੇ ਬਲੂੰਦਰਿਆ ਜਾਵੇ। ਅਸੀਂ ਬੋਲਾਂਗੇ ਸੱਚ, ਸੱਚ ਹੁੰਦਾ ਕੌੜਾ ਤੇ ਕੌੜੀ ਚੀਜ਼ ਕਿਸੇ ਨੂੰ ਬਈ ਪਸੰਦ ਹੀ ਨਹੀਂ ਹੁੰਦੀ।
ये बड़ी अच्छी बात कही आप।
ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਸ਼ੇਅਰ 2-3 ਦਿਨਾਂ ਦਾ ਬੜਾ ਸੋਸ਼ਲ ਮੀਡੀਆ ਤੇ ਘੁੰਮਦਾ ਫਿਰਦਾ ਹੈਗਾ। ਉਹ ਸ਼ੇਅਰ ਹੈ, ਕੌੜੀ ਕੌੜੀ ਵਿਕੇ ਹੁਏ ਲੋਕ, ਸਮਝੌਤਾ ਕਰਕੇ ਘੁਟਨੋਂ ਪੇ ਟਿਕੇ ਹੁਏ ਲੋਕ, ਬਰਗਤ ਕੀ ਬਾਤ ਕਰਤੇ ਹੈਂ ਗਮਲੋਂ ਮੇਂ ਉਗੇ ਹੁਏ ਲੋਕ।
ਵਾਹ ਮੋਦੀ ਜੀ ਵਾਹ ਵਾਹ।
ਬਾਈ ਜੀ, ਮੈਨੂੰ ਲੱਗਦਾ ਵੀ ਤੁਸੀਂ ਇਹ ਸ਼ੇਰ ਸੁਣਿਆ ਹੋ। ਇਹ ਸ਼ੇਰ ਸਿੱਧੂ ਸਾਹਿਬ ਨੇ ਕਿਹਾ। ਸਿੱਧੂ ਸਾਹਿਬ, ਮੈਂ ਇੱਕ ਗੱਲ ਕਹਿਣਾ ਚਾਹਣਾ, ਸ਼ੇਰ ਤਾਂ ਤੁਹਾਡਾ ਬੜਾ ਹੀ ਕਮਾਲ ਦਾ, ਤੁਸੀਂ ਸ਼ੇਰ ਬੜੇ ਕਮਾਲ ਦੇ ਕਹਿੰਦੇ ਹੋ, ਪਰ ਜਿਹੜਾ ਤੁਸੀਂ ਇਹ ਸ਼ੇਰ ਕਿਹਾਗਾ ਮੈਨੂੰ ਨਹੀਂ ਪਤਾ ਕਿਹਦੇ ਵਾਸਤੇ ਕਿਹਾ, ਪਰ ਇਹੋ ਜਿਹੇ ਸ਼ੇਰ ਲੀਡਰਾਂ ਦੇ ਮੂੰਹੋਂ ਜੱਚਦੇ ਨਹੀਂ,
ਮਜ਼ਾ ਆਇਆ।
ਕਿਉਂਕਿ ਬਾਈ ਜੀ ਲੀਡਰਾਂ ਦਾ ਕੰਮ, ਜ਼ਿਆਦਾਤਰ ਲੀਡਰਾਂ ਦਾ ਕੰਮ ਥੁੱਕ ਕੇ ਚੱਟਣਾ ਹੀ ਹੁੰਦਾ ਹੈ। ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਿ ਆਪਦੇ ਫਾਇਦੇ ਵਾਸਤੇ ਕਿਹੜੀ ਪਾਰਟੀ ਚੋਂ ਨਿਕਲ ਕੇ ਕਿਹੜੀ ਪਾਰਟੀ 'ਚ ਵੜ ਜਾਣ। ਫਿਰ ਮੇਰੇ ਵਰਗੇ ਅੰਨੇ ਭਗਤ ਜਿਹੜੇ ਜਿੰਦਾਬਾਦ ਜਿੰਦਾਬਾਦ ਕਰਦੇ ਹੁੰਦੇ ਆ, ਉਹ ਬਾਈ ਜੀ ਕੱਚਾ ਧੂੰਆਂ ਹੀ ਮਰੀ ਜਾਂਦੇ ਨੇ। ਫਿਰ ਅੰਨੇ ਭਗਤ ਇੱਕ ਦੂਜੇ ਨਾਲ ਲੜੀ ਜਾਂਦੇ ਨੇ, ਉਹ ਉਹਨੂੰ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦਾ। ਪਰ ਇੱਕ ਗੱਲ ਸਮਝ ਲਓ ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ।
सही पकड़े हैं।
ਹੁਣ ਆਪਾਂ ਆ ਜਾਈਏ ਮੁੜ ਕੇ ਫੇਰ ਸਿੱਧੂ ਸਾਹਿਬ ਤੇ। ਸਿੱਧੂ ਸਾਹਿਬ ਦੀ ਮਾੜੀ ਜਿਹੀ ਆਹ ਵੀਡੀਓ ਸੁਣੋ।
ਤੇ ਅੱਜ ਦੇਖ ਓਏ, ਦੇਖ ਓਏ Captain Amrinder ਸਿੰਘ, ਜਿਹੜਾ ਕਹਿੰਦੇ ਸੀ ਅਸੰਭਵ ਹੋ ਨਹੀਂ ਸਕਦਾ, ਰਾਜਾ ਲੈ ਨਹੀਂ ਸਕਦਾ, ਘਰੇ ਬਹਾਤਾ, ਅੱਜ ਮੇਅਰ ਬਚਾਉਂਦਾ ਫਿਰਦਾ, ਮੋਦੀ ਦੇ ਤਲਵੇ ਚੱਟਦਾ ਫਿਰਦਾ, ਮੋਦੀ ਦੇ ਤਲਵੇ ਚੱਟਦਾ ਫਿਰਦਾ, ਮੋਦੀ ਦੇ ਤਲਵੇ ਚੱਟਦਾ ਫਿਰਦਾ।
ਬਈ ਨਹੀਂ ਰੀਸਾਂ, ਨਹੀਂ ਰੀਸਾਂ ਸਿੱਧੂ ਸਾਹਿਬ ਦੀਆਂ। ਕਹਿੰਦੇ ਕੈਪਟਨ ਮੋਦੀ ਦੇ ਤਲਵੇ ਚੱਟਦਾ ਫਿਰਦਾ ਹੈ। ਰੁਕੋ ਜਰਾ, ਸਬਰ ਕਰੋ, ਬੋਲਾ ਨਾ ਧੱਕਾ ਮੁੱਕੀ ਨਹੀਂ ਕਰਨੇ ਕਾ। ਹੁਣ ਮਾੜੀ ਜੀ ਸੁਣੋ ਸਿੱਧੂ ਸਾਹਿਬ ਦੀ ਆਹ ਵੀਡੀਓ।
समय नदी की बाढ़ के अक्सर सब बह जाया करते हैं।
है समय नदी की बाढ़ के अक्सर सब बह जाया करते हैं, है समय बड़ा तूफान प्रबल पर्वत भी झुक जाया करते हैं। अक्सर दुनिया के लोग, अक्सर दुनिया के लोग समय में चक्कर खाया करते हैं।
अबे जल्दी बोल, कल सुबह पनवेल निकल।
पर कुछ नरेंद्र मोदी जैसे भी होते हैं जो इतिहास बनाया करते हैं। ਮੋਦੀ ਦੇ ਤਲਵੇ ਚੱਟਦਾ ਫਿਰਦਾ ਹੈ, ਮੋਦੀ ਦੇ ਤਲਵੇ ਚੱਟਦਾ ਫਿਰਦਾ ਹੈ।
ਸੋ ਸਿੱਧੂ ਸਾਹਿਬ ਆ ਦੇਖ ਲਓ, ਹੈਂ ਤੁਸੀਂ ਕਿਹੜਾ ਮੋਦੀ ਨੂੰ ਅੱਖਾਂ ਕੱਢ ਕੱਢ ਡਰਾ ਰਹੇ ਹੋ? ਜਾਣੀ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੀ ਹੋ ਗਿਆ, ਤੁਸੀਂ ਬੀਜੇਪੀ ਚੋਂ ਛਾਲ ਮਾਰ ਕੇ ਕਾਂਗਰਸ 'ਚ ਆ ਗਏ। ਪਹਿਲਾਂ ਤੁਹਾਡਾ ਧਿਆਨ ਵੀ ਮੋਦੀ ਸਾਹਿਬ ਦੇ ਤਲਵਿਆਂ ਕੰਨੀ ਬਹੁਤ ਰਿਹਾ। ਸੋ ਆਖਰ ਵਿੱਚ ਮੈਂ ਪਿਆਰੀ ਜਨਤਾ ਨੂੰ ਇਹੀ ਕਹਿਣਾ ਚਾਹਣਾ ਵੀ ਕਿਸੇ ਪਾਰਟੀ ਪਿੱਛੇ, ਕਿਸੇ ਲੀਡਰ ਪਿੱਛੇ ਲੱਗਣ ਦੀ ਬਿਲਕੁਲ ਲੋੜ ਨਹੀਂ। ਐਵੇਂ ਨਾ ਭਾਈ ਇਹਨਾਂ ਦੇ ਪਿੱਛੇ ਲੱਗ ਕੇ ਆਹ ਹਾਲ ਕਰੀ ਜਾਇਆ ਕਰੋ।